ਪੂਰੇ ਦੇਸ਼ ਦੀ ਨਜ਼ਰਾਂ ਟਿਕੀਆਂ ਨੇ ਓਲੰਪਿਕਸ 2024 ਤੇ। ਤੇ ਇਸ ਵਾਰ ਓਲੰਪਿਕਸ ਜਿਹੜੀ ਉਹ ਪੈਰਿਸ ਦੇ ਵਿੱਚ ਹੋ ਰਹੀ ਹੈ ਤੇ ਭਾਰਤ ਆਪਣਾ ਪਹਿਲਾ ਮੈਡਲ ਲੈ ਚੁੱਕਿਆ ਹੈ। ਮਨੂ ਭਾਕਰ ਨੇ ਜਿਹੜਾ ਹੈ ਉਹ ਬ੍ਰੌਂਜ਼ ਜਿੱਤਿਆ ਹੈ। ਤੇ ਸਾਡੇ ਜਿੰਨੇ ਵੀ ਖਿਲਾੜੀ ਨੇ, ਉਹਨਾਂ ਸਾਰਿਆਂ ਨੂੰ ਮੈਡਲ ਮਿਲੇ, ਇਹੀ ਦੁਆਵਾਂ ਪੂਰਾ ਭਾਰਤ ਕਰ ਰਿਹਾ ਹੈ। ਤੇ ਅਸੀਂ ਗੱਲ ਕਰਾਂਗੇ ਚੰਡੀਗੜ੍ਹ ਦੀ। ਚੰਡੀਗੜ੍ਹ ਤੋਂ ਅੰਜੁਮ ਮੌਦਗਿਲ, ਜਿਹੜੀ ਕਿ ਸ਼ੂਟਰ ਹੈ ਅਤੇ ਅਰਜੁਨ ਅਵਾਰਡੀ ਹੈ, ਕਈ ਮੈਡਲਸ ਤੇ ਕਈ ਜਿਹੜੇ ਹੈ ਖਿਤਾਬ ਆਪਣੇ ਨਾਮ ਕਰ ਚੁੱਕੀ ਹੈ ਤੇ ਉਹ ਵੀ ਓਲੰਪਿਕਸ ਦੇ ਵਿੱਚ ਗਈ ਹੈ। ਵੀਰਵਾਰ ਅਤੇ ਸ਼ੁੱਕਰਵਾਰ ਨੂੰ ਉਹਨਾਂ ਦੀ ਗੇਮ ਹੋਣੀ ਹੈ ਤੇ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਉਹਨਾਂ ਦੀ ਮਾਤਾ ਸ਼ੁਭ ਮੌਦਗਿਲ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕਿੰਨੀ ਕੁ ਜ਼ਿਆਦਾ ਐਕਸਾਈਟਿਡ ਹੈ, ਨਰਵਸ ਹੈ ਜਾਂ ਕਿਸ ਤਰੀਕੇ ਨਾਲ ਉਸ ਨੂੰ ਜਿਹੜਾ ਉੱਥੇ, ਕਿਉਂਕਿ ਉਹ ਗਈ ਹੈ ਤੇ ਮੋਟੀਵੇਟ ਕਿਵੇਂ ਕਰ ਰਹੇ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਦੇ ਵਿੱਚ।
ਨਮਸਕਾਰ ਮੈਮ।
ਤੁਹਾਡੀ ਕੁੜੀ ਉੱਥੇ ਗਈ ਹੈ, ਹਾਲਾਂਕਿ ਹਰ ਵਾਰ ਅਲੱਗ-ਅਲੱਗ ਗੇਮਸ ਦੇ ਵਿੱਚ ਉਹ ਜਾਂਦੇ ਰਹਿੰਦੇ ਆ। ਅੰਜੁਮ ਕੋਈ, ਮਤਲਬ ਹਰ ਕੋਈ ਉਹਨਾਂ ਨੂੰ ਜਾਣਦਾ ਹੈ, ਖਾਸ ਕਰ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੀ ਕੁੜੀਆਂ ਉਹਨਾਂ ਤੋਂ ਇਨਸਪਾਇਰਡ ਨੇ। ਅੰਜੁਮ ਹੁਣ ਗਈ ਹੈ, ਕੀ ਐਕਸਪੈਕਟ ਕਰ ਰਹੇ ਹੋ?
ਗੋਲਡ। ਗੋਲਡ ਤੋਂ ਹੋਰ ਕੁਝ ਨਹੀਂ ਐਕਸਪੈਕਟ ਕਰਦੇ, ਸਿਰਫ ਗੋਲਡ ਮੈਡਲ।
ਅੱਛਾ, ਗੱਲ ਹੋਈ ਹੈ, ਤੁਸੀਂ ਕਹਿ ਰਹੇ ਸੀਗੇ ਉਹਨਾਂ ਦੇ ਨਾਲ, ਕੀ ਕਹਿ ਰਹੇ ਸੀ?
ਨਹੀਂ, ਉਹ ਕੌਨਫੀਡੈਂਟ ਹੈ ਔਰ ਨਰਵਸਨੈਸ ਬਿਲਕੁਲ ਨਹੀਂ ਹੈ ਉਸਨੂੰ ਤੇ ਆਪਣਾ ਓਲੰਪਿਕ ਗੇਮਸ ਇੰਜੋਏ ਕਰ ਰਹੀ ਹੈ ਔਰ ਦੇਸ਼ ਦਾ ਨਾਮ ਉੱਚਾ ਕਰਨ ਲਈ ਪੂਰਾ ਤਿਆਰੀ ਹੈ ਉਸਦੀ।
ਦੁਨੀਆ ਦੇ ਵਾਸਤੇ ਅਰਜੁਨ ਅਵਾਰਡੀ ਅੰਜੁਮ ਇੱਕ ਅਲੱਗ ਹੈ ਖਿਡਾਰੀ ਹੈ, ਦੇਸ਼ ਦੀ ਜਿਹੜੀ ਹੈ ਰਿਪਰੈਜ਼ੈਂਟ ਕਰ ਰਹੀ ਹੈ ਕੰਟਰੀ ਨੂੰ। ਤੁਹਾਡੇ ਵਾਸਤੇ ਅੰਜੁਮ ਕੀ ਹੈ?
ਉਹ ਤਾਂ ਬੱਚਾ ਹੀ ਹੈ ਜੀ ਬਿਲਕੁਲ ਸਾਡੇ, ਕਿਉਂਕਿ ਚਾਹੇ ਜਿੰਨਾ ਮਰਜ਼ੀ ਬੜਾ ਹੋ ਜਾਏ, ਜਿੰਨੀ ਮਰਜ਼ੀ ਅਚੀਵਮੈਂਟਸ ਆ ਜਾਣ, ਸਾਡੇ ਵਾਸਤੇ ਤਾਂ ਉਹੀ ਬੱਚਾ ਹੀ ਰਹੇਗਾ। ਉਹ ਉਸੇ ਤਰੀਕੇ ਨਾਲ ਹੀ ਅਗਰ ਝਿੜਕ ਮਾਰਨੀ ਹੈ ਜਾਂ ਪਿਆਰ ਕਰਨਾ ਹੈ, ਉਹ ਉਸੇ ਬੱਚੇ ਦੀ ਤਰ੍ਹਾਂ ਹੀ ਹੋਏਗਾ। ਇਹ ਨਹੀਂ ਹੈ ਕਿ ਹਾਂ ਬਿਲਕੁਲ ਪਿਆਰ ਹੀ ਕਰਨਾ ਹੈ, ਜਿੱਥੇ ਜ਼ਰੂਰਤ ਪੈਂਦੀ ਉੱਥੇ ਝਿੜਕਾਂ ਵੀ ਪੈਂਦੀਆਂ।
ਮੈਮ, ਕਿੰਨੀ ਤਿਆਰੀ ਕੀਤੀ ਅੰਜੁਮ ਨੇ ਇਸ ਵਾਰੀ ਪੈਰਿਸ ਓਲੰਪਿਕ ਦੀ? ਹਾਲਾਂਕਿ ਹਰ ਇੱਕ ਖਿਡਾਰੀ ਕਰਦਾ ਹੈ। ਅੰਜੁਮ ਦਾ ਕੀ ਸ਼ਡਿਊਲ ਰਹਿੰਦਾ ਸੀਗਾ ਜਦੋਂ ਉਹ ਇੱਥੇ ਸੀ, ਪ੍ਰੈਕਟਿਸ ਕਰ ਰਹੀ ਸੀ ਜਾਂ ਆਪਣੇ ਕੈਂਪ ਤੇ ਸੀਗੀ?
ਨਹੀਂ, ਉਸ ਦਾ ਸ਼ਡਿਊਲ ਬਹੁਤ ਟਾਈਟ ਰਿਹਾ ਹੈ ਤੇ ਉਹ ਜਦੋਂ ਚੰਡੀਗੜ੍ਹ ਆਉਂਦੀ ਹੈ ਤਾਂ ਆਪਣਾ ਜਿਮ ਔਰ ਬਾਕੀ ਸਾਰਿਆਂ ਨੂੰ, ਆਪਣੇ ਨਾਨੀ ਜੀ, ਦਾਦਾ ਜੀ, ਚਾਚਾ ਚਾਚੀ, ਆਪਣੇ ਸਾਰੇ ਰਿਲੇਟਿਵਸ ਨੂੰ ਮਿਲਣਾ ਉਸਦਾ ਬਹੁਤ ਜ਼ਰੂਰੀ ਔਰ ਉਹ ਬਹੁਤ ਇੰਜੋਏ ਕਰਦੀ ਸਾਰਿਆਂ ਨੂੰ ਮਿਲ ਕੇ। ਔਰ ਜਿਮ ਫਿਰ ਉਹ ਉਸ ਹਿਸਾਬ ਨਾਲ ਆਪਣਾ ਮੈਨੇਜ ਕਰਦੀ ਹੈ ਜਿਸ ਹਿਸਾਬ ਨਾਲ ਉਹ ਫ੍ਰੀ ਹੁੰਦੀ ਹੈ, ਕਿਉਂਕਿ ਉਸਦੇ ਇੱਥੋਂ DAV college ਤੋਂ ਹੀ ਪੜ੍ਹੀ ਹੈ, ਉੱਥੇ ਇਹਨਾਂ ਦੇ ਇੱਥੇ ਸਰ ਮਾਨ ਸਰ ਹੈ, ਹੋਰ ਜਿੰਨੇ ਵੀ ਹੈ ਨਾ, ਸਾਰਿਆਂ ਨੂੰ ਅਟੈਂਡ ਕਰਕੇ ਫਿਰ ਉਹ ਆਪਣਾ ਜਿਮ ਔਰ ਫਿਰ ਪ੍ਰੈਕਟਿਸ ਕਰਦੀ ਹੈ। ਔਰ ਜਿਹੜੀ ਪ੍ਰੈਕਟਿਸ ਹੈ ਉਹ ਇਸ ਵਾਰੀ ਜ਼ਿਆਦਾਤਰ ਭੋਪਾਲ 'ਚ ਹੀ ਕੀਤੀ ਹੈ।
ਮਨੂ ਦੀ ਕੱਲ ਮੈਡਲ ਆਇਆ ਮਨੂ ਦਾ ਮੈਡਲ ਦੇ ਨਾਲ ਕਿੰਨੇ ਜ਼ਿਆਦਾ ਹੋਰ ਜ਼ਿਆਦਾ ਐਕਸਪੈਕਟੇਸ਼ਨਸ ਤੁਹਾਡੀ ਵੱਧ ਗਈਆਂ ਤੇ ਅੰਜੁਮ ਦਾ ਕੀ ਕਹਿਣਾ ਸੀ ਮਨੂ ਦੇ ਮੈਡਲ?
ਨਹੀਂ, ਮੈਂ ਉਸ ਨੂੰ ਕੱਲ ਫੋਨ ਸਪੈਸ਼ਲੀ ਕੀਤਾ। ਮੈਂ ਉਸ ਨੂੰ ਕਿਹਾ ਕਿ ਅੰਜੁਮ, ਮਨੂ ਦੇ ਮੈਡਲ ਦੀਆਂ ਮੁਬਾਰਕਾਂ ਔਰ ਮੇਰੇ ਵੱਲੋਂ ਵੀ ਉਸ ਨੂੰ ਮੁਬਾਰਕਾਂ ਦੇਣਾ ਔਰ ਅਗਲੇ ਦੋ ਮੈਚਾਂ ਵਾਸਤੇ ਵੀ ਉਹਨੂੰ ਬੂਸਟ ਅਪ ਕਰਨਾ, ਕਿਉਂਕਿ ਅੰਜੁਮ ਸੀਨੀਅਰ ਹੈ ਤੇ ਉਹ ਕਾਫੀ ਫਰੈਂਡਸ ਹੈ, ਕਲੋਜ਼ ਫਰੈਂਡਸ ਹੈ ਤੇ ਔਰ ਉਸ ਨਾਲ ਜਿੱਥੇ ਵੀ ਥੋੜੀ ਬਹੁਤ ਕੋਈ ਕਮੀ ਉਹ ਹੁੰਦੀ ਹੈ, ਆਪਸ 'ਚ ਸ਼ੇਅਰ ਕਰਦੀਆਂ ਤੇ ਉਹਨਾਂ ਨੂੰ ਇਹ ਆਪ ਵੀ ਜੋਸ਼ੀਲੀ ਹੈ ਔਰ ਐਕਸਾਈਟਿਡ ਹੈ ਮੈਡਲ ਵਿਨ ਕਰਨ ਲਈ।
ਇਸ ਵਾਰ ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਗਰਾਊਂਡ ਤੋਂ ਬਾਹਰ ਆਗਾਜ਼ ਹੋਇਆ ਪੈਰਿਸ ਓਲੰਪਿਕ ਦਾ, ਤੁਸੀਂ ਪੂਰਾ ਦੇਖਿਆ ਕਿਸ ਤਰੀਕੇ ਨਾਲ ਪੂਰਾ ਓਪਨਿੰਗ ਸੈਰੇਮਨੀ ਰਹੀ?
ਹਾਂਜੀ, ਅਸੀਂ ਓਪਨਿੰਗ ਸੈਰੇਮਨੀ ਪੂਰੀ ਦੇਖੀ, ਪਰ ਜਿਸ ਤਰ੍ਹਾਂ ਅਸੀਂ ਸੋਚ ਰਹੇ ਸੀਗੇ ਕਿ ਅਲਫਾਬੈਟਿਕਲੀ ਟੀਮਸ ਆਉਣਗੀਆਂ ਜਾਂ ਕੁਛ ਹੈ, ਉਹ ਸਾਡੇ ਵਾਸਤੇ ਥੋੜਾ ਜਿਹਾ ਅਨਐਕਸਪੈਕਟਿਡ ਸੀਗਾ ਕਿ ਹਾਏ, ਇੰਡੀਆ ਕਦੋਂ ਆਏਗਾ, ਇੰਡੀਆ ਕਦੋਂ ਆਏਗਾ, ਉਹਨਾਂ ਦਾ ਕਰੂਜ਼। ਪਰ ਬੜਾ ਅੱਛਾ ਲੱਗਿਆ ਉਹਨਾਂ ਦੀ ਓਪਨਿੰਗ।
ਅੱਛਾ, ਇੰਨੇ ਮੈਡਲਸ ਆਪਾਂ ਦੇਖ ਰਹੇ ਹਾਂ ਕਿ ਮਨੂ ਦੇ ਇਸ ਵਾਲ ਤੇ ਉਸ ਵਾਲ ਤੇ, ਅੱਧੇ ਤਾਂ I think ਤੁਸੀਂ ਅੰਦਰ ਹੀ ਰੱਖੇ ਹੋਣੇ ਹੈ ਨਾ, ਇੰਨੀ ਟਰੋਫੀਜ਼, ਇੰਨਾ ਸਾਰਾ ਕੁਝ, ਪਰ ਮਨੂ ਦੇ ਨਾਲ ਜਿਸ ਤਰੀਕੇ ਨਾਲ ਮੈਡਲ ਦੇਖਿਆ, ਅੰਜੁਮ ਦੀ ਗੱਲ ਕਰੀਏ, ਅੰਜੁਮ ਨੂੰ ਸਭ ਤੋਂ ਜ਼ਿਆਦਾ ਕਿਸ ਮੈਡਲ ਨਾਲ ਪਿਆਰ ਹੈ ਮੈਮ?
ਉਸਨੇ ਇੱਕ ਨਾ ਇਹਨਾਂ ਦਾ ਸ਼ੂਟਿੰਗ ਦੇ ਵਿੱਚ ਪ੍ਰੈਜ਼ੀਡੈਂਟਸ ਕੱਪ ਹੁੰਦਾ ਹੈ ਤੇ ਉਹ ਟੌਪ ਦਾ ਮੈਡਲ ਹੈ। ਉਹ ਇਸਨੇ 22 ਦੇ ਵਿੱਚ ਸਿਲਵਰ ਮੈਡਲ ਲਿਆ ਪ੍ਰੈਜ਼ੀਡੈਂਟਸ ਕੱਪ ਤੇ, ਤੇ ਉਹ ਉਸਨੇ ਬਹੁਤ ਇੰਜੋਏ ਕੀਤਾ ਕਿ ਤੇ ਉਹ ਉਸ ਦਾ ਅੱਛਾ ਮੈਡਲ ਇੱਕ ਕਾਮਨਵੈਲਥ ਗੇਮਸ ਦੇ ਵਿੱਚ ਵੀ ਇਸ ਕਰਕੇ ਉਹ ਉਸ ਨੂੰ ਲਾਈਕ ਕਰਦੇ ਕਿਉਂਕਿ ਦੋ ਮੈਚੇਸ ਸੀ ਇਸ ਦੇ, ਫਰਸਟ ਡੇ ਵੈਪਨ ਥੋੜੀ ਪ੍ਰੋਬਲਮ ਆ ਗਈ ਤੇ ਸੈਕਿੰਡ ਡੇ ਉਸਨੇ ਫਿਰ ਸਿਲਵਰ ਮੈਡਲ ਜਿੱਤਿਆ ਤੇ ਉਹ ਫਿਰ ਉਸ ਨੂੰ ਜ਼ਿਆਦਾ ਇੰਜੋਏ ਕਰਦੇ ਆ। ਜਦੋਂ ਤੁਸੀਂ ਇੱਕਦਮ ਕਲੋਜ਼ ਪਹੁੰਚ ਕੇ ਨਾ ਲੈ ਸਕੋ ਤਾਂ ਨੈਕਸਟ ਡੇ ਫਿਰ ਤੁਸੀਂ ਉਹ ਹੀ ਪੂਰਾ ਪ੍ਰੈਸ਼ਰ ਨੂੰ ਕਵਰ ਅਪ ਕਰਕੇ ਤੇ ਆਪਣਾ ਦੁਬਾਰਾ ਫਿਰ ਮੈਡਲ ਲੈਣਾ, ਉਹ ਇੰਜੋਏ ਕਰਦੇ ਆ।
ਅੱਛਾ ਮੈਮ, ਕਿਹੜੇ ਵਾਲੇ ਕਹਿ ਰਹੇ ਹੋ ਜਿਹੜਾ ਤੁਸੀਂ ਪ੍ਰੈਜ਼ੀਡੈਂਟ ਕੱਪ ਵਾਲੀ?
ਪ੍ਰੈਜ਼ੀਡੈਂਟ ਕੱਪ ਤਾਂ ਜੀ ਹੁਣ ਸਾਈਡ ਹੈ, ਕਾਰਨਰ ਵਾਲਾ ਕੈਰੋ ਚ ਹੋਇਆ ਸੀਗਾ ਲਾਸਟ 22 ਚ ਤੇ ਉੱਥੇ ਇਸਨੇ ਸਿਲਵਰ ਮੈਡਲ ਲਿਆ ਸੀ।
ਅੱਛਾ, ਠੀਕ ਹੈ, ਆਪਾਂ ਦਿਖਾ ਵੀ ਦਿੰਦੇ ਇਹ ਵਾਲਾ। ਠੀਕ ਹੈ, ਇੱਕ ਵਾਰੀ। ਅੱਛਾ, ਠੀਕ ਹੈ। ਅੱਛਾ, ਇਹ ਫਰੇਮਿੰਗ ਤੁਸੀਂ ਕਰਾਈ ਹੈ ਜਾਂ ਅੰਜੁਮ ਨੇ ਆਪ ਕਰਾਈ ਸੀ?
ਨਹੀਂ, ਉਹ ਮੈਨੂੰ ਸ਼ੌਂਕ ਹੈ।
ਬਿਲਕੁਲ, ਬੱਚਿਆਂ ਦੇ ਜਿਹੜੇ ਵੀ ਮੈਡਲਸ ਹੁੰਦੇ ਆ, ਮਾਪਿਆਂ ਨੂੰ ਬੜਾ ਇੰਟਰਸਟ ਰਹਿੰਦਾ ਹੈ ਕਿ ਉਹਨਾਂ ਨੂੰ ਅੱਛੀ ਤਰੀਕੇ ਨਾਲ ਫਰੇਮ ਕਰਕੇ ਡਰਾਇੰਗ ਰੂਮ ਦੇ ਵਿੱਚ ਰੱਖਣਾ। ਤੇ ਖਾਸ ਗੱਲ ਇਹ ਵੀ ਇਸ ਵਾਰੀ ਦਿਖਾ ਦਿੰਦੇ ਆ ਕਿ ਸਕਰੀਨ ਸਪੈਸ਼ਲੀ ਤੌਰ ਤੇ ਜਿਹੜਾ ਹੈ ਉਹ ਖਰੀਦੀ ਗਈ ਹੈ, LED ਖਰੀਦੀ ਗਈ ਹੈ ਤਾਂ ਜੋ ਜਦੋਂ ਅੰਜੁਮ ਦਾ ਮੈਚ ਹੈ ਉਸ ਨੂੰ ਸਕਰੀਨ ਤੇ ਦੇਖਿਆ ਜਾਵੇ। ਤੇ 1 ਅਗਸਤ ਨੂੰ ਮੈਮ, 1 ਅਗਸਤ ਨੂੰ ਮੈਚ ਹੈਗਾ ਤੇ ਕੌਣ-ਕੌਣ ਆ ਰਿਹਾ ਇਸ ਮੈਚ ਨੂੰ ਦੇਖਣ ਵਾਸਤੇ?
ਉਸਦੇ ਕਜ਼ਨਸ ਹੈ, ਦਿੱਲੀ ਤੋਂ ਆ ਰਹੇ ਹੈ ਤੇ ਕੁਝ ਚੰਡੀਗੜ੍ਹ ਰਹਿੰਦੇ ਹੈ ਔਰ ਬਾਕੀ ਸਾਰੇ ਫੈਮਿਲੀ ਦੇ।
ਅੱਛਾ, ਨਾਨੀ ਜੀ ਵੀ ਆ ਰਹੇ?
ਨਾਨੀ ਜੀ ਹੈ, ਹਾਂ, ਨਾਨੀ ਜੀ ਹੈ, ਨਾਨੀ ਜੀ ਹਨ।
ਤੇ ਕੀ ਗੱਲ ਹੋਈ ਹੈ ਨਾਨੀ ਜੀ ਦੇ ਨਾਲ ਅੰਜੁਮ ਦੀ, ਕੋਈ ਦੱਸਿਆ ਉਹਨਾਂ ਨੇ?
ਨਹੀਂ, ਨਾਨੀ ਜੀ ਨਾਲ ਉਹ ਕਾਫੀ ਕਲੋਜ਼ ਰਹਿੰਦੀ ਹੈ, ਹਮੇਸ਼ਾ ਹੀ ਫੋਨ ਤੇ ਵੀ ਗੱਲ ਕਰੇਗੀ ਹਾਲ ਚਾਲ, ਕਿਉਂਕਿ ਉਹ ਥੋੜੇ ਜਿਹੇ ਢਿੱਲੇ ਸੀਗੇ ਤੇ ਉਹ ਬਹੁਤ ਜ਼ਿਆਦਾ ਉਹਨਾਂ ਤੋਂ ਉਹ ਇੰਸਪਾਇਰ ਕਰਦੇ ਰਹਿੰਦੇ ਆ ਕਿ ਹੁਣ ਕਦੋਂ ਆਏਗਾ ਮੈਡਲ, ਹੁਣ ਕਦੋਂ ਆਏਗਾ ਮੈਡਲ। ਤੇ ਫਿਰ ਉਹ ਉਹਨਾਂ ਵਾਸਤੇ, ਸਾਰਿਆਂ ਵਾਸਤੇ ਹੀ, ਕਿਉਂਕਿ ਉਹਦੇ ਦਾਦਾ ਜੀ ਵੀ ਵੇਟ ਕਰ ਰਹੇ ਹੈ ਤੇ ਇਸ ਟਾਈਮ ਉਹ ਗਏ ਹੋਏ ਆ ਡਾਇਲਿਸਿਸ ਲਈ, ਤੇ ਥੋੜੇ ਉਹ ਵੀ ਬਹੁਤ ਐਕਸਾਈਟਿਡ ਹੈ, ਬਹੁਤ ਜ਼ਿਆਦਾ।
ਬਿਲਕੁਲ, ਪੂਰਾ ਪਰਿਵਾਰ ਐਕਸਾਈਟਿਡ ਹੁੰਦਾ ਹੈ। ਤੇ ਤੁਹਾਨੂੰ ਜਿਹੜੀ ਜਿਸ ਅਰਜੁਨ ਅਵਾਰਡ ਦੀ ਅਸੀਂ ਗੱਲ ਕਰ ਰਹੇ ਸੀ, ਉਹ ਵੀ ਦਿਖਾ ਦਿੰਦੇ ਕਿ ਅਰਜੁਨ ਅਵਾਰਡ ਜਿਹੜਾ 2019 ਦੇ ਵਿੱਚ ਅੰਜੁਮ ਮੌਦਗਿਲ ਨੇ ਸ਼ੂਟਿੰਗ ਦੇ ਵਿੱਚ ਜਿੱਤਿਆ ਸੀ, ਉਹ ਵੀ ਤੁਹਾਨੂੰ ਦਿਖਾ ਰਹੇ ਕਿ ਇਹ ਉਹ ਅਵਾਰਡ ਹੈ ਜਿਸ ਦੇ ਲਈ ਖਿਡਾਰੀ ਮਿਹਨਤ ਕਰਦੇ ਆ ਤੇ ਮਿਹਨਤ ਦਾ ਫਲ ਨਜ਼ਰ ਵੀ ਆਉਂਦਾ ਹੈ ਤੇ ਸਰਕਾਰ ਉਹਨਾਂ ਨੂੰ ਪ੍ਰੋਤਸਾਹਿਤ ਵੀ ਕਰਦੀ ਹੈ। ਮੈਮ, ਸਫ਼ਰ ਦੀ ਗੱਲ ਕਰੀਏ, ਅੰਜੁਮ ਦੀ ਸ਼ੂਟਿੰਗ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ? ਕਿਹਨੂੰ ਦੇਖ ਕੇ ਉਹਨੇ ਸ਼ੂਟਿੰਗ ਕਰਨ ਦਾ ਮਤਲਬ ਸੋਚਿਆ ਕਿ ਇਹੀ ਖੇਡ ਮੈਂ ਲੈਣਾ ਹੈ?
ਨਹੀਂ, ਐਸਾ ਉਸਦੇ ਦਿਮਾਗ 'ਚ ਕੁਝ ਨਹੀਂ ਸੀਗਾ ਕਿ ਮੈਂ ਇਹ ਖੇਡ ਲੈਣਾ, ਕਿਉਂਕਿ ਬੱਚੇ ਤਾਂ ਸਾਰੀਆਂ ਗੇਮਸ ਇੰਜੋਏ ਕਰਦੇ ਆ ਅਗਰ ਤੁਸੀਂ ਉਹਨਾਂ ਨੂੰ ਫ੍ਰੀ ਛੋੜਿਆ ਹੈ। ਉਹ ਸੇਕਰਡ ਹਾਰਟ ਸਕੂਲ ਤੋਂ ਪੜ੍ਹੀ ਹੈ ਤੇ ਉੱਥੇ ਕਾਫੀ ਛੋਟੀ ਗੇਮਸ, ਇੰਡੋਰ ਗੇਮਸ ਵੀ ਕਰਵਾਉਂਦੇ ਆ, ਆਊਟਡੋਰ ਵੀ, ਔਰ ਇਹਨੇ ਆਲਮੋਸਟ ਕਾਫੀ ਗੇਮਸ ਦੇ ਵਿੱਚ ਪਾਰਟ ਲਿਆ। ਤੇ ਫਿਰ ਮੈਂ ਸ਼ੂਟਰ ਰਹੀ ਹੂੰ school time, college time, NCC through.
ਅੱਛਾ,
ਤੇ ਫਿਰ ਜਦੋਂ 2007 ਚ ਥੋੜਾ ਜਿਹਾ ਮੈਨੂੰ ਕੁਝ ਫ੍ਰੀ ਟਾਈਮ ਮਿਲਿਆ ਤੇ ਮੈਂ ਵੈਸੇ ਹੀ ਟਰਾਈ ਕੀਤਾ 2007 ਚ, ਤੇ ਫਿਰ ਉਹ ਸਫ਼ਰ ਚੱਲਣਾ ਸ਼ੁਰੂ ਹੋਇਆ। ਪਹਿਲੇ ਪਿਸਟਲ ਲਈ ਤੇ ਪਿਸਟਲ ਨਾਲ ਸਟਾਰਟ ਕੀਤਾ ਸੀ, ਫਿਰ ਉਸਨੇ ਆਪਣੇ ਸਕੂਲ ਐਨਸੀਸੀ ਲਈ ਤੇ ਸਕੂਲ ਦੇ ਥਰੂ ਐਨਸੀਸੀ ਦੇ ਨਾਲ ਉਸਨੇ ਇਹ ਪੂਰਾ ਸਫ਼ਰ ਸ਼ੁਰੂ ਕੀਤਾ।
ਸ਼ੁਰੂਆਤ ਤੁਹਾਡੇ ਤੋਂ ਹੋਈ ਹੈ ਸ਼ੁਰੂਆਤ?
ਹਾਂ, ਕਹਿ ਸਕਦੇ ਹੋ।
ਤੁਹਾਨੂੰ ਦੇਖਿਆ ਕਿ ਸ਼ੂਟਿੰਗ ਕਰਨ ਵਾਸਤੇ ਕਿ ਮਾਂ ਕਰ ਰਹੀ ਹੈ ਤੇ ਫਿਰ ਮੈਂ ਵੀ ਕਰਕੇ ਦੇਖਦੀ।
ਹਾਂ, ਮੇਰੀ ਬਹੁਤ ਸਾਰੀ ਫੋਟੋਗ੍ਰਾਫਸ ਵੀ ਦੇਖੀਆਂ ਉਹਨੇ, ਕਿਉਂਕਿ ਐਨਸੀਸੀ ਦੇ ਵਿੱਚ ਕੈਂਪਸ ਲੱਗਦੇ ਆ ਡਿਫਰੈਂਟ ਡਿਫਰੈਂਟ ਟਾਈਪ ਦੇ, ਤੇ ਉੱਥੇ ਅਲੱਗ-ਅਲੱਗ ਐਕਟੀਵਿਟੀਜ਼ ਹੁੰਦੀਆਂ, ਤਾਂ ਬੱਚਾ ਵੀ ਐਕਸਾਈਟਿਡ ਹੁੰਦਾ ਹੈ ਕਿ ਹਾਂ, ਮੈਂ ਵੀ ਐਨਸੀਸੀ ਲੈਣੀ ਹੈ। ਤੇ ਮੋਸਟਲੀ ਪੇਰੈਂਟਸ ਸੋਚਦੇ ਹੈ ਕਿ ਟਾਈਮ ਵੇਸਟ ਹੈ, ਕਿ ਐਕਸਟਰਾ ਐਕਟੀਵਿਟੀ ਲਈ ਟਾਈਮ ਵੇਸਟ ਹੈ, ਸਿਰਫ ਫੋਕਸ ਕਰੋ ਆਪਣੀ ਸਟੱਡੀਜ਼ ਲਈ। ਤੇ ਪਰ ਇਹਨਾਂ ਦੇ ਜਿਹੜੇ ਇਹ ਲੱਕੀ ਰਹੀ ਹੈ ਕਿ ਪਹਿਲੇ ਮੈਨੂੰ ਇੰਟਰਸਟ ਸੀਗਾ, ਫਿਰ ਜਦੋਂ ਇਹਨਾਂ ਦਾ ਐਨਸੀਸੀ ਚ ਆਈ ਤੇ ਜਿਹੜੇ ਇਹਨਾਂ ਦੇ ਕੈਂਪ ਲੱਗਿਆ ਜਦੋਂ ਪਹਿਲਾ ਹੀ ਸਮਰ ਕੈਂਪ, ਉਹਨਾਂ ਦੇ ਵਿੱਚ ਇਹਨਾਂ ਦੇ ਗਰੁੱਪ ਕਮਾਂਡਰ ਕਰਨਲ MS Chauhan, ਉਹ ਵੀ ਸ਼ੂਟਿੰਗ ਲਈ ਇੰਟਰਸਟਿਡ ਸੀਗੇ, ਤੇ ਕਿਉਂਕਿ ਉਹ ਆਪ ਵੀ ਕੈਡਿਟ ਵੀ ਰਹੇ ਹੈ, ਆਰਮੀ ਵੀ ਸਰਵ ਕੀਤਾ ਤੇ ਨਾਲ ਕੋਚ ਵੀ ਰਹੇ ਹੈ, ਨੈਸ਼ਨਲ ਕੋਚ ਸ਼ੂਟਿੰਗ ਦੇ ਰਹੇ ਹੈ। ਫਿਰ ਉਹਨਾਂ ਨੇ ਇਸ ਤਰੀਕੇ ਨਾਲ ਸਿਖਾਇਆ ਕਿ ਬੱਚਾ ਨੇ ਬਸ ਪਕੜ ਲਿਆ ਉਸ ਟਾਈਮ ਉਹਨਾਂ ਦਾ ਸਿਖਾਇਆ ਤੇ ਬਹੁਤ ਸੀਰੀਅਸਲੀ ਲਿਆ, ਔਰ ਉਹ ਹਰ ਚੀਜ਼ ਨੂੰ ਬੜਾ ਡੀਪਲੀ ਸਿਖਾਉਂਦੇ ਸੀਗੇ। ਬਸ ਉਹਨਾਂ ਨੇ ਉਸ ਕੈਂਪ ਦੇ ਦੋ ਚਾਰ ਕੈਂਪਸ ਦੇ ਵਿੱਚ, ਜਿੰਨੇ ਵੀ ਕੈਂਪਸ ਉਸ 7-8 ਮਹੀਨੇ ਦੇ ਵਿੱਚ ਰਹੇ, ਕਿਉਂਕਿ ਫਿਰ ਉਹ ਰਿਟਾਇਰ ਹੋ ਗਏ ਤੇ ਅੰਜੁਮ ਫਿਰ ਇੰਡੀਆ ਟੀਮ ਚ ਆ ਗਈ 2 ਸਾਲ ਦੇ ਵਿੱਚ।
ਮਤਲਬ ਸਿੱਖਿਆ ਤੁਹਾਡੇ ਤੋਂ, ਮਿਹਨਤ ਕੀਤੀ ਤੇ ਆਪਣੀ ਜਗ੍ਹਾ ਬਣਾਈ। ਠੀਕ ਹੈ। ਮੈਮ, ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ ਕਿ ਤੁਸੀਂ ਵੀ ਜਿਹੜੀ ਸ਼ੂਟਿੰਗ ਕੀਤੀ ਹੈ, ਤੇ ਹੁਣ ਵੀ ਸਿਖਾਉਂਦੇ ਹੋ ਅੰਜੁਮ ਨੂੰ ਕਿ ਇਹ ਗਲਤ ਹੋ ਰਿਹਾ ਹੈ, ਇਹਨੂੰ ਠੀਕ ਕਰਨਾ ਹੈ?
ਨਹੀਂ, ਇਹ ਬਹੁਤ ਹਾਈ ਲੈਵਲ ਤੇ ਹੋ ਗਿਆ। ਸਾਡੇ ਟਾਈਮ ਤਾਂ ਓਪਨ ਸਾਈਟ ਵੈਪਨਸ ਹੁੰਦੇ ਸੀ ਤੇ ਹੁਣ ਹੈ ਪੀਪ ਸਾਈਟ ਵੈਪਨਸ, ਜਿਹੜੇ ਕਿ ਇੰਟਰਨੈਸ਼ਨਲ ਕੰਪੀਟੀਸ਼ਨਸ ਦੇ ਵਿੱਚ ਹੁੰਦੇ ਆ। ਤੇ ਹੁਣ ਤਾਂ ਮੈਨੂੰ ਉਸ ਤੋਂ ਸਿੱਖਣਾ ਹੁੰਦਾ ਕਿ ਮੇਰਾ ਵੀ ਮਨ ਕਰਦਾ ਕਿ ਮੈਂ ਵੀ ਕਰਾਂ ਹੁਣ ਦੁਬਾਰਾ, ਤੇ ਉਹ ਲੈਵਲ ਕੁਝ ਹੋਰ ਹੀ ਹੈ। ਸਾਡੇ ਟਾਈਮ ਤਾਂ ਥੋੜਾ ਜਿਹਾ ਕੰਪਿਊਟਰਾਈਜ਼ ਸਿਸਟਮ ਨਹੀਂ ਸੀਗਾ ਤੇ ਓਪਨ ਸਾਈਟ ਵੈਪਨ ਸੀਗੇ ਤੇ ਉਹ ਟੋਟਲੀ ਡਿਫਰੈਂਟ ਹੈ।
ਇੱਕ ਪ੍ਰੈਸ਼ਰ ਵੀ ਰਹਿੰਦਾ ਹੈ ਮੈਮ, ਤੋਂ ਆਪਣੇ ਆਪ ਨੂੰ ਕਾਮ ਡਾਊਨ ਰੱਖਣ ਦੇ ਲਈ ਅੰਜੁਮ ਕੀ ਕਰਦੇ ਨੇ?
ਅੰਜੁਮ ਪੇਂਟਿੰਗ ਕਰਦੀ ਹੈ ਔਰ ਟਰੈਕਿੰਗ ਵਗੈਰਾ, ਸਾਈਕਲਿੰਗ ਕਰ ਰਿਹਾ, ਵੈਸੇ ਡਰਾਈਵਿੰਗ ਵੀ ਅੱਛੀ ਲੱਗਦੀ ਹੈ ਉਸਨੂੰ ਬਹੁਤ, ਲੌਂਗ ਡਰਾਈਵ ਤੇ ਜਾਣਾ, ਔਰ ਮੇਨ ਹੈ ਪੇਂਟਿੰਗ। ਅਗਰ ਆਪਣਾ ਮਾਈਂਡ ਬਿਲਕੁਲ ਕਾਮ ਕਰਨਾ ਹੈ ਤੇ ਉਹ ਪੇਂਟਿੰਗ ਕਰਦੀ ਹੈ। ਉਸਨੇ ਬਹੁਤ ਸਾਰੀ ਪੇਂਟਿੰਗਸ ਬਣਾਈ ਹੈ ਤੇ ਉਹ ਬੱਚਿਆਂ ਨੂੰ ਵੀ ਡਿਫਰੈਂਟ ਕੋਟਸ ਵੀ ਲਿਖਦੀ ਹੈ, ਹੈਂਡ ਰਾਈਟਿੰਗ ਬਹੁਤ ਪਿਆਰਾ ਹੈ ਤੇ ਉਹ ਉਸ ਦੇ ਨਾਲ ਜਿਹਨੂੰ ਕੁਝ ਲਿਖ ਕੇ ਦਿੰਦੇ ਆ ਤਾਂ ਉਹ ਇਫੈਕਟਿਵ ਹੁੰਦਾ ਹੈ। ਤੇ ਆਪਣੇ ਜਿਹੜੇ ਸ਼ੂਟਰ ਨਾਲ ਬੱਚੇ ਆ, ਉਹਨਾਂ ਨੂੰ ਵੀ ਕੁਛ ਨਾ ਕੁਛ ਗਿਫਟ ਕਰੇਗੀ। ਔਰ ਅਗਰ ਕੋਈ ਡਾਇਰੀ ਹੈ, ਜਿਸ ਤਰ੍ਹਾਂ ਕੋਈ ਡਾਇਰੀ ਤੇ ਲਿਖ ਕੇ ਜੋ ਵੀ ਕੋਈ ਕਹਿੰਦਾ ਹੈ ਨਾ, ਤੇ ਉਹ ਉਸ ਨੂੰ ਬਣਾ ਕੇ ਦੇ ਦਿੰਦੀ ਹੈ। ਤੇ ਜਿਸ ਟਾਈਮ ਕੈਂਪਸ ਦੇ ਵਿੱਚ ਫ੍ਰੀ ਟਾਈਮ ਜਦੋਂ ਹੁੰਦਾ ਹੈ, ਕਿਉਂਕਿ ਟਾਈਮ ਤਾਂ ਯੂਟਿਲਾਈਜ਼ ਕਰਨਾ, ਜਾਂ ਫਿਰ ਬੁੱਕਸ ਪੜ੍ਹਨੀਆਂ, ਬੁੱਕ ਰੀਡਿੰਗ ਦੀ ਵੀ ਉਹਨੂੰ ਅੱਛੀ ਆਦਤ ਹੈ। ਮੇਨਲੀ ਸਪੋਰਟਸ ਸਾਈਕੋਲੋਜੀ ਚ ਪੋਸਟ ਗ੍ਰੈਜੂਏਟ ਹੈ ਉਹ। ਹਾਂ, ਤੇ ਫਿਰ ਉਹ ਜਿੰਨੇ ਵੀ ਟੌਪ ਪਲੇਅਰਸ ਹੈ, ਉਹਨਾਂ ਦੀ ਬਾਇਓਗ੍ਰਾਫੀ ਪੜ੍ਹਦੀ ਹੈ।
ਅੱਛਾ ਮੈਮ, ਉਹ ਪੰਜਾਬ ਪੁਲਿਸ ਦੇ ਵਿੱਚ ਵੀ ਨੇ, ਜਾਂਦੇ ਆ ਜੌਬ ਤੇ?
ਨਹੀਂ, ਕਿਉਂਕਿ ਇਹਨਾਂ ਨੇ ਆਪਣੇ ਕੈਂਪਸ ਤੇ ਜਾਣਾ ਹੁੰਦਾ, ਇਹਨਾਂ ਦੇ ਕੋਈ ਨਾ ਕੋਈ ਕੁਛ ਨਾ ਕੁਛ ਕੈਂਪ ਚੱਲਿਆ ਰਹਿੰਦਾ ਹੈ ਤੇ ਜਾਂ ਫਿਟਨੈਸ ਤੇ ਕੰਮ ਕਰਨਾ ਹੈ ਜਾਂ ਮਾਈਂਡ ਬਾਡੀ ਸਾਰਾ ਹੀ ਜਿੰਨਾ ਵੀ ਕੰਮ ਹੈ। ਤੇ ਜਿੰਨੇ ਵੀ ਟ੍ਰਾਇਲਸ ਤੇ ਜਾਣਗੇ, ਕੰਪੀਟੀਸ਼ਨ ਤੇ ਜਾਣਗੇ, ਫਿਰ ਇਹਨਾਂ ਨੂੰ ਆਪਣਾ ਨਾ ਮੇਲ ਦੇਣੀ ਪੈਂਦੀ ਹੈ ਕਿ ਇੰਨੀ ਤੋਂ ਇੰਨੀ ਡੇਟ ਤੱਕ ਅਸੀਂ ਇੱਥੇ ਜਾ ਰਹੇ ਹਾਂ, ਇੰਨੀ ਡੇਟ ਤੋਂ। ਉਹ ਫਿਰ ਉਸ ਤਰ੍ਹਾਂ ਹੀ ਚੱਲਦਾ ਰਹਿੰਦਾ। ਜਦੋਂ ਫਿਰ ਇਹ ਬੁਲਾਉਂਦੇ ਆ ਜਾਂ ਜੋ ਵੀ ਕੋਈ ਹੁੰਦਾ, ਉਦੋਂ ਜਾਂਦੇ ਆ। ਰੈਗੂਲੈਰਿਟੀ ਨਹੀਂ ਹੈ ਕਿ ਆਪਣੀ ਜੌਬ ਤੇ ਜਾਣ ਦੀ।
ਅੱਛਾ ਮੈਮ, ਅਸੀਂ ਇੱਕ ਚੀਜ਼ ਹੋਰ ਵੀ ਦੇਖੀ ਸੀ ਕਿ ਜਿਹੜੇ ਖਿਡਾਰੀ ਨੇ, ਹਾਲਾਂਕਿ ਅੰਜੁਮ ਤਾਂ ਪੰਜਾਬ ਤੋਂ ਖੇਡਦੇ ਆ, ਕੁਝ ਪੰਜਾਬ ਦੇ ਖਿਡਾਰੀ ਹੈ ਉਹ ਚੰਡੀਗੜ੍ਹ ਤੋਂ ਖੇਲਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਜਾਂ ਹਰਿਆਣਾ ਤੋਂ ਖੇਲਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਫੈਸਿਲਿਟੀਜ਼ ਪਲੱਸ ਪ੍ਰਾਈਜ਼ ਮਨੀ ਦਾ ਵੀ ਰਹਿੰਦਾ ਹੈ। ਤੇ ਉਹ ਕਦੇ ਅੰਜੁਮ ਨੇ ਇਹ ਚੀਜ਼ ਕਹੀ ਹੈ ਤੁਹਾਨੂੰ ਕਿ ਪ੍ਰਾਈਜ਼ ਮਨੀ ਘੱਟ ਹੈ ਉੱਥੇ, ਜਾਂ ਉਹ ਵੀ ਚੰਡੀਗੜ੍ਹ ਤੋਂ ਖੇਡਣਾ ਚਾਹੁੰਦੀ ਹੈ?
ਨਹੀਂ, ਸਾਡੇ ਦਿਮਾਗ 'ਚ ਨਾ ਜਦੋਂ ਸਟਾਰਟਿੰਗ ਪੁਆਇੰਟ ਸੀਗਾ, ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਦਿਮਾਗ 'ਚ ਨਹੀਂ ਆਇਆ ਕਿ ਸਾਨੂੰ ਪ੍ਰਾਈਜ਼ ਮਨੀ ਚਾਹੀਦੀ ਹੈ। ਕਦੇ ਵੀ ਨਹੀਂ ਆਇਆ। ਨਾ ਹੀ ਸਾਨੂੰ ਇਹ ਆਇਆ ਕਿ ਸਾਨੂੰ ਜੌਬ ਚਾਹੀਦੀ ਹੈ। ਕਦੇ ਵੀ ਨਾ ਇਸਦੇ ਪਾਪਾ ਨੇ ਫੋਰਸ ਕੀਤਾ ਕਿ ਹਾਂ, ਇਹ ਜੁਆਇਨ ਕਰ ਲਓ, ਇਹ ਜੁਆਇਨ ਕਰ, ਨਾ ਹੀ ਮੇਰੇ ਦਿਮਾਗ 'ਚ ਆਇਆ। ਸਾਨੂੰ ਇਹ ਸਿਰਫ ਮੈਡਲ ਆਇਆ ਸਿਰਫ, ਹਾਂ, ਕਿ ਇਹ ਇਸਨੇ ਅੱਛਾ ਆਪਣੇ ਆਪ ਨੂੰ ਪ੍ਰੂਵ ਕੀਤਾ ਹੈ, ਆਪਣਾ ਅੱਗੇ ਵਧੀਆ। ਮੇਰੇ ਦਿਮਾਗ 'ਚ ਇਹੀ ਸੀਗਾ ਸਟਾਰਟਿੰਗ ਤੋਂ ਹੀ ਕਿ ਹਾਂ, ਇਹ ਓਲੰਪਿਕ ਜਾਏਗੀ, ਉੱਥੇ ਮੈਡਲ ਲੈ ਕੇ ਆਏਗੀ। ਜਦ ਕਿ ਉਹ ਸਫ਼ਰ ਬਹੁਤ ਲੰਬਾ ਹੈ ਸੀਗਾ, ਪਹੁੰਚ ਵੀ ਗਏ ਹੈ ਤੇ ਹੁਣ ਮੈਡਲ ਦੀ ਵੀ ਉਮੀਦ ਹੈ।
ਮਤਲਬ ਤੁਸੀਂ 2 ਦਿਨ ਦੀ ਜਿਹੜੀ ਤਿਆਰੀ ਹੈ, ਉਹ ਸ਼ੁਰੂ ਅੱਜ ਤੋਂ ਕਰ ਦਿੱਤੀ ਹੈ।
ਬਿਲਕੁਲ ਬਿਲਕੁਲ, ਅਸੀਂ ਹੁਣ ਇਹ ਸਕਰੀਨ ਲਿਆਂਦੀ ਹੈ, ਲਗਾਈ ਹੈ ਕਿ ਇਹਦੇ 'ਚ ਦੇਖ ਕੇ ਇੰਜੋਏ ਕਰਾਂਗੇ।
ਅੱਛਾ, ਬਹੁਤ ਮੁਸ਼ਕਿਲ ਹੁੰਦਾ ਹੈ ਮੈਮ, ਜਿੱਥੇ ਗਏ ਆ ਅੰਜੁਮ ਜਾਂ ਜਿੰਨੇ ਵੀ ਸਾਡੇ ਖਿਡਾਰੀ ਗਏ ਹੈ, ਸਾਰਿਆਂ ਦੇ ਲਈ ਇੱਕ ਬਹੁਤ ਹੀ ਕਹੀਏ ਕਿ ਇੱਕ ਚੈਲੰਜ ਵੀ ਹੈ, ਇੱਕ ਐਕਸਾਈਟਮੈਂਟ ਵੀ ਹੈ। ਕੀ ਮੰਨਦੇ ਹੋ, ਖੇਡਾਂ ਨੂੰ ਲੈ ਕੇ ਹੁਣ ਭਾਰਤ ਕਿੰਨਾ ਕੁ ਜ਼ਿਆਦਾ ਅੱਗੇ ਵੱਧ ਰਿਹਾ ਹੈ ਜਾਂ ਹੋਰ ਵੀ ਹੱਲੇ ਲੋੜ ਹੈਗੀ ਹੈ?
ਦੇਖੋ ਜੀ, ਹਜੇ ਲੋੜ ਤਾਂ ਬਹੁਤ ਹੈ, ਪਰ ਜਿੰਨਾ ਕਿ 8-10 ਸਾਲਾਂ ਦੇ ਵਿੱਚ ਮਤਲਬ ਬੱਚਿਆਂ ਨੂੰ ਸਪੋਰਟ ਮਿਲੀ ਹੈ ਨਾ ਖੇਲੋ ਇੰਡੀਆ ਦੇ ਥਰੂ, ਹੋਰ ਕੰਪੀਟੀਸ਼ਨਸ ਡਿਫਰੈਂਟ ਬਹੁਤ ਹੈ। ਪਹਿਲੇ ਜਿਹੜੀਆਂ ਨੈਸ਼ਨਲ ਗੇਮਸ ਹੁੰਦੀਆਂ ਸੀ, ਇਹ ਕਈ ਕਈ ਸਾਲ ਵਿੱਚ ਮਿਸ ਕਰ ਜਾਂਦੇ ਸੀਗੇ। ਹੁਣ ਕੁਝ ਸਾਲਾਂ ਤੋਂ ਇਹ ਨੈਸ਼ਨਲ ਗੇਮਸ ਵੀ ਹੋਈਆਂ ਤੇ ਬਾਕੀ ਕੰਪੀਟੀਸ਼ਨਸ ਵੀ ਕਾਫੀ ਸਪੋਰਟ ਹੈ। ਜਿਸ ਤਰ੍ਹਾਂ ਪੋਡੀਅਮ ਸਕੀਮ ਹੈ ਇਹਨਾਂ ਦੀ ਸੈਂਟਰ ਦੀ, ਤੇ ਉਹ ਹਰ ਐਥਲੀਟ ਨੂੰ ਜਿਹੜੇ ਚੂਜ਼ ਕਰ ਲੈਂਦੇ ਆ ਕਿ ਹਾਂ, ਇਹ ਐਥਲੀਟ ਜਿਹੜੇ ਹੈ ਪੋਡੀਅਮ ਤੱਕ ਪਹੁੰਚਣਗੇ, ਤੇ ਉਹਨਾਂ ਨੂੰ ਹੈਲਪ ਕਰਦੇ ਆ। ਅੰਜੁਮ ਨੂੰ I think 5-6 ਸਾਲ ਹੋ ਗਏ ਹੈ ਉਹ ਸਕੀਮ ਦੇ ਅੰਡਰ ਮਿਲਦੇ ਹੋਏ, ਸਾਰਾ ਬੈਨੀਫਿਟ ਮਿਲਦਾ ਹੈ।
ਮਤਲਬ ਸਕੀਮ ਬਹੁਤ ਅੱਛੀ ਆ ਗਈ ਹੁਣ ਗਵਰਨਮੈਂਟ।
ਬਹੁਤ ਅੱਛੀ ਸਕੀਮਸ ਹੈਗੀਆਂ। ਤੇ ਇੱਕ ਤਾਂ ਦੇਖੋ, ਉਸ ਪੋਡੀਅਮ ਤੱਕ ਪਹੁੰਚਣਾ ਤਾਂ ਕੋਈ ਕੋਈ ਖਿਡਾਰੀ ਹੈ, ਪਰ ਫਿਟਨੈਸ ਤਾਂ ਦੇਸ਼ ਦੇ ਹਰ ਬੱਚੇ ਦੀ ਹੋ ਜਾਏਗੀ ਨਾ, ਕਿਉਂਕਿ ਮੇਨ ਹੈ ਦੇਸ਼ ਫਿਟ ਹੋਏਗਾ, ਦੇਸ਼ ਫਿਟ ਹੋਏਗਾ ਤਾਂ ਹੀ ਉਸਦੀ ਹਰ ਚੀਜ਼ ਹਿੱਟ ਹੋਏਗੀ, ਠੀਕ ਹੈ ਨਾ? ਤਾਂ ਫਿਰ ਹਰ ਐਕਟਿਵ ਮਾਈਂਡ ਐਕਟਿਵ ਹੈ ਤਾਂ ਸਾਰਾ ਕੁਝ ਹੈ, ਇਨੋਵੇਸ਼ਨ ਹੈ, ਹਰ ਹਰ ਚੀਜ਼। ਮਾਈਂਡ ਬਾਡੀ ਐਕਟਿਵ ਹੈ, ਮਾਈਂਡ ਐਕਟਿਵ ਹੈ, ਤਾਂ ਹੀ ਕੁਝ ਡਿਫਰੈਂਟ ਹੋਏਗਾ ਔਰ ਇਸ ਤਰ੍ਹਾਂ ਹੁਣ ਭਾਰਤ ਬਦਲ ਰਿਹਾ ਹੈ।
ਅੱਛਾ, ਅੰਜੁਮ ਤੋਂ ਸਿੱਖਣ ਦੇ ਲਈ ਵੀ ਬੱਚੇ ਆਉਂਦੇ ਹੋਣੇ?
ਨਹੀਂ, ਇਸ ਤਰ੍ਹਾਂ ਘਰ ਕੁਛ ਨਹੀਂ, ਉੱਥੇ ਰੇਂਜ ਤੇ ਹੀ ਹੈ ਜਾਂ ਫੋਨ ਤੇ, ਅੱਜਕੱਲ ਆਨਲਾਈਨ ਹੀ। ਹਾਂ, ਹੁਣ ਤਾਂ ਉਸਦੀ ਮੈਰਿਜ ਹੋ ਗਈ ਹੋਈ ਹੈ ਤੇ ਆਪਣੇ ਇਨ-ਲਾਜ਼ ਤੇ ਜਿੰਨਾ ਟਾਈਮ ਹੈ ਉਹ ਫਿਰ ਡਿਫਰੈਂਟ ਡਿਫਰੈਂਟ ਜਗ੍ਹਾ 'ਚ ਹੋਰ ਲਗਾਉਣਾ ਹੁੰਦਾ।
ਤੇ ਪ੍ਰਾਈਡ ਆਫ ਇੰਡੀਆ ਵਾਲਾ ਤੁਸੀਂ ਉੱਥੇ ਪੋਸਟਰ ਰੱਖਿਆ ਹੋਇਆ ਹੈ ਤੇ ਪ੍ਰਾਈਡ ਹੈ ਬਿਲਕੁਲ। ਜਿੰਨੇ ਵੀ ਸੈਂਟੀਮੈਂਟਸ ਤੁਸੀਂ ਐਜ਼ ਅ ਮਦਰ ਆਪਣੇ ਬੱਚੇ ਵਾਸਤੇ ਦਿਖਾਏ, ਹਰ ਇੱਕ ਮਾਂ ਦਿਖਾਉਂਦੀ ਹੈ ਨਾ। ਕੋਈ ਅਜਿਹਾ ਮੋਮੈਂਟ ਅੰਜੁਮ ਦੇ ਨਾਲ ਤੁਹਾਡਾ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ, ਕੋਈ ਟਰਨਿੰਗ ਪੁਆਇੰਟ ਉਹਦੀ ਲਾਈਫ ਦਾ ਜਾਂ ਤੁਹਾਡਾ ਉਹਦੇ ਲਈ?
ਨਹੀਂ, ਕਾਫੀ ਐਸੇ ਪੁਆਇੰਟਸ ਹੈ ਜਿਹੜੇ ਕਿ ਮਤਲਬ ਬਹੁਤ ਇੰਜੋਏਬਲ ਮੂਮੈਂਟਸ ਹੈ, ਕਿਉਂਕਿ ਐਨਸੀਸੀ ਦੇ ਵਿੱਚ ਇੱਕ ਵਾਰੀ 2013 ਦੇ ਵਿੱਚ ਸਾਨੂੰ ਅੰਮ੍ਰਿਤਸਰ ਬੁਲਾਇਆ ਸੀਗਾ ਤੇ ਉੱਥੇ ਜਿਹੜੇ ਡੀਜੀ ਐਨਸੀਸੀ ਹੁੰਦੇ ਸਾਡੇ ਟੌਪ, ਇੰਡੀਆ ਦੇ ਟੌਪ ਜਿਹੜੇ ਡੀਜੀ ਹੈ, ਉਹ ਉਹਨਾਂ ਨੇ ਇਨਵਾਈਟ ਕੀਤਾ ਸੀਗਾ 2013 ਚ ਅੰਮ੍ਰਿਤਸਰ, ਤੇ ਉਹ ਮੂਮੈਂਟ ਜਿਹੜਾ ਸੀਗਾ ਬਹੁਤ ਇੰਜੋਏਬਲ ਸੀਗਾ। ਸ਼ਾਇਦ ਅੰਜੁਮ ਉਸ ਟਾਈਮ ਛੋਟੀ ਸੀ, ਉਹਨੂੰ ਨਹੀਂ ਫੀਲ ਹੋਏਗਾ, ਕਿਉਂਕਿ ਮੈਂ ਐਨਸੀਸੀ ਏਐਨਓ ਰਹੀ ਹਾਂ, ਐਨਸੀਸੀ ਆਫੀਸਰ ਰਹੀ ਹਾਂ, ਤੇ ਮੈਂ ਉਹ ਫੀਲ ਕੀਤਾ ਹੈ ਕਿ ਜਦੋਂ ਅਸੀਂ ਕੈਂਪਸ ਦੇ ਵਿੱਚ ਹੁੰਦੇ ਹਾਂ ਔਰ ਜਦੋਂ ਅਸੀਂ ਇਸ ਤਰ੍ਹਾਂ ਡੀਜੀ ਐਨਸੀਸੀ ਨੂੰ ਮਿਲ ਰਹੇ ਹਾਂ ਤੇ ਉਹ ਕਿੰਨਾ ਰਿਗਾਰਡ ਮਿਲਿਆ ਐਜ਼ ਅ ਮਦਰ। ਤੇ ਉਸ ਤੋਂ ਬਾਅਦ 2015 ਦੇ ਵਿੱਚ ਡਿਫੈਂਸ ਮਿਨਿਸਟਰ ਮਨੋਹਰ ਪਾਰਿਕਰ ਨੇ ਦਿੱਲੀ ਉਹਨਾਂ ਨੇ ਬੁਲਾਇਆ। ਉਹਨਾਂ ਨੇ ਮਤਲਬ ਬਹੁਤ ਅੱਛਾ ਸਾਡਾ ਇੰਤਜ਼ਾਮ ਕੀਤਾ ਸੀਗਾ ਸਾਰੇ ਐਨਸੀਸੀ ਵਾਲਿਆਂ ਨੇ, ਤੇ ਉਹ ਮੂਮੈਂਟ ਵੀ ਸਾਨੂੰ ਬਹੁਤ ਹੀ ਇੰਜੋਏਬਲ ਲੱਗਦਾ, ਕਿਉਂਕਿ ਪਾਰਿਕਰ ਜੀ ਆਏ ਸੀਗੇ ਤੇ ਉਹਨਾਂ ਨੇ ਵੀ ਇਹਨਾਂ ਨੂੰ ਕਮੈਂਡੇਸ਼ਨ ਸਰਟੀਫਿਕੇਟ ਦਿੱਤਾ ਤੇ ਕਿਉਂਕਿ ਟਾਈਮ ਟੂ ਟਾਈਮ ਬੱਚੇ ਬੂਸਟ ਅਪ ਹੁੰਦੇ ਰਹਿਣ ਨਾ, ਕੁਛ ਨਾ ਕੁਛ ਉਹਨਾਂ ਨੂੰ ਇਨਾਮ ਮਿਲਦਾ ਰਹੇ, ਤਾਂ ਫਿਰ ਉਹ ਮੋਟੀਵੇਸ਼ਨ ਜਿਹੜੀ ਹੈ ਉਹ ਕੰਟੀਨਿਊ ਰਹਿੰਦੀ ਹੈ। ਅਦਰਵਾਈਜ਼ ਫਿਰ ਥੋੜਾ ਜਿਹਾ ਆਪਣੀ ਜਿਹੜੀ ਪ੍ਰੈਕਟਿਸ ਹੈ ਜਾਂ ਕੁਛ ਹੈ, ਬੋਰੀਅਤ ਆ ਜਾਂਦੀ ਹੈ। ਅਗਰ ਕੋਈ ਨਾ ਕੋਈ ਬੱਚਿਆਂ ਨੂੰ ਨਾ ਆਨਰ ਕਰਦੇ ਰਹਿਣ ਡਿਫਰੈਂਟ ਡਿਫਰੈਂਟ ਪਲੇਸਿਸ ਤੇ, ਤੇ ਫਿਰ ਉਹ ਅੱਛਾ ਉਹ ਰਹਿੰਦਾ ਬੱਚਿਆਂ ਲਈ ਕਿ ਆਪਣੀ ਸੁਧਾਰਨ ਲਈ, ਆਪਣੀ ਜਿਹੜੀ ਪਰਫਾਰਮੈਂਸ ਹੈ ਉਹ ਬੈਟਰ ਕਰਨ ਲਈ। ਤੇ ਉਹ ਮੈਂ ਤਾਂ ਕਹਾਂਗੀ ਕਿ ਅੱਗੇ ਵਾਸਤੇ ਵੀ ਕਿ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਬੱਚਿਆਂ ਨੂੰ ਆਨਰ ਕਰਦੇ ਰਹੋ, ਜਿਹੜਾ ਕਿ ਫਿਰ ਬੱਚੇ ਦੇਸ਼ ਦਾ ਨਾਮ ਰੋਸ਼ਨ ਕਰਦੇ ਰਹਿਣ।
ਬਿਲਕੁਲ, ਇਸ ਦੇ ਨਾਲ ਮੋਟੀਵੇਸ਼ਨ ਵੀ ਰਹਿੰਦੀ ਹੈ ਤੇ ਬੱਚਾ ਵੀ ਬਿਹਤਰ ਕਰਨ ਦੇ ਲਈ ਕੋਸ਼ਿਸ਼ ਕਰਦਾ ਰਹਿੰਦਾ ਹੈ। ਤੇ ਇਹੀ ਉਮੀਦ ਅਸੀਂ ਵੀ ਕਰਦੇ ਹਾਂ ਕਿ ਇਸ ਵਾਰੀ ਜਿਹੜਾ ਗੋਲਡ ਹੈ, ਉਹ ਸਾਰੇ ਗੋਲਡ ਆਪਣੇ ਕੋਲ ਹੀ ਆਣ, ਕਿਉਂਕਿ ਭਾਰਤ ਦੇ ਜਿਹੜੇ ਵੀ ਖਿਡਾਰੀ ਨੇ ਬਹੁਤ ਮਿਹਨਤ ਕਰਕੇ ਉੱਥੇ ਪਹੁੰਚੇ, ਹਰ ਕਿਸੇ ਨੇ ਆਪਣਾ ਇੱਕ ਅਲੱਗ ਮੁਕਾਮ ਹਾਸਲ ਕੀਤਾ ਹੈ। ਤੇ ਜਿਹੜਾ ਅੰਜੁਮ ਮੌਦਗਿਲ ਦੀ ਗੱਲ ਕਰੀਏ ਤੇ ਥਰਸਡੇ ਤੇ ਫਰਾਈਡੇ ਨੂੰ ਹੀ ਦੋਨੋਂ ਮੈਚਸ ਹੈ ਮੈਮ, ਸੇਮ ਹੈ ਨਾ? ਟਾਈਮਿੰਗ ਕੀ ਹੈ ਮੈਮ? ਟਾਈਮਿੰਗ ਕਦੋਂ ਹੈ?
ਟਾਈਮਿੰਗ I think Thursday ਨੂੰ ਤਾਂ 3:30 ਹੈ ਔਰ ਫਰਾਈਡੇ ਨੂੰ 1 ਵਜੇ ਹੈ।
ਠੀਕ ਹੈ। ਹਾਂ। ਤੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਅਲੱਗ-ਅਲੱਗ ਪਲੇਟਫਾਰਮਸ ਤੇ ਜਿਹੜਾ ਹੈ ਪੈਰਿਸ ਓਲੰਪਿਕ ਚੱਲ ਰਿਹਾ ਹੈ, ਤੇ ਕਿਉਂਕਿ ਅਸੀਂ ਚੰਡੀਗੜ੍ਹ ਦੇ ਵਿੱਚ ਹੈ ਤੇ ਚੰਡੀਗੜ੍ਹ ਦੀ ਕੁੜੀ, ਚੰਡੀਗੜ੍ਹ ਦੀ ਧੀ ਜਿਹੜੀ ਉੱਥੇ ਖੇਡ ਰਹੀ ਹੈ, ਤੇ ਸਾਰਿਆਂ ਦੀ ਸ਼ੁਭਕਾਮਨਾਵਾਂ ਉਹਦੇ ਨਾਲ ਹੈ ਤਾਂ ਜੋ ਗੋਲਡ ਜਿਹੜਾ ਹੈ ਉਹ ਸਾਡੇ ਕੋਲ ਹੀ ਆਵੇ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.